ਦੇਖਦੇ ਪਏ ਹਾਂ ਭਾਰਤ ਟੂਡੇ ਬਹੁਜਨ ਸਮਾਜ ਪਾਰਟੀ ਹਲਕਾ ਆਦਮਪੁਰ ਵੱਲੋਂ ਅੱਜ ਆਦਮਪੁਰ ਥਾਣੇ ਦਾ ਕਿਰਾਉ ਕੀਤਾ ਗਿਆ ਜਿਸ ਵਿੱਚ ਬੀਐਸਪੀ ਦੇ ਲੀਡਰ ਨੇ ਦੱਸਿਆ ਕਿ 2-3 ਮਹੀਨਿਆਂ ਤੋਂ ਚੱਲ ਰਹੇ ਮਸਲਿਆਂ ਦੇ ਕਾਰਨ ਅੱਜ ਤਰਨਾ ਲਗਾਇਆ ਗਿਆ ਉੱਥੇ ਹੀ ਅਲਾਵਲਪੁਰ ਦੇ ਚੌਕੀ ਇੰਚਾਰਜ ਉੱਪਰ ਝੂਠਾ ਪਰਚਾ ਕੱਟਣ ਦਾ આરોਪ ਵੀ ਲਗਾਇਆ ਗਿਆ ਉਥੇ ਹੀ ਪੰਜਾਬ ਸਰਕਾਰ ਮੁਰਦਾਵਾਦ ਦੇ ਨਾਅਰੇ ਲਗਾਏ ਗਏ ਵੱਖ-ਵੱਖ ਪਿੰਡਾਂ ਤੋਂ ਵੱਖ-ਵੱਖ ਮਸਲਿਆਂ ਨੂੰ ਲੈ ਕੇ ਬਹੁਜਨ ਸਮਾਜ ਪਾਰਟੀ ਦੇ ਆਗੂ ਪਹੁੰਚੇ ਉਹਨਾਂ ਦੇ ਨਾਲ ਐਡਵੋਕੇਟ ਬਲਵਿੰਦਰ ਕੁਮਾਰ ਜਿਨ੍ਹਾਂ ਨੇ ਕੀ MP ਦਾ ਇਲੈਕਸ਼ਨ ਲੜਿਆ ਉਹ ਵੀ ਤਰਨੇ ਉੱਪਰ ਉਹਨਾਂ ਦੇ ਨਾਲ ਸਨ ਉੱਥੇ ਹੀ BSP ਦੇ ਹਲਕਾ ਇੰਚਾਰਜ ਮਦਨ ਲਾਲ ਮੱਦੀ ਨੇ ਦੱਸਿਆ ਕਿ ਐਸ ਐਚਓ ਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਦੇ ਸਾਰੇ ਮਸਲੇ ਡਿਪਟੀ ਸਾਹਿਬ ਦੇ ਧਿਆਨ ਵਿੱਚ ਲਿਆਂਦੇ ਜਾਣਗੇ ਇਸ ਤੋਂ ਬਾਅਦ ਮਦਨ ਲਾਲ ਮੱਦੀ ਨੇ ਕਿਹਾ ਕਿ ਅਗਰ 2-3 ਦਿਨ ਦੇ ਵਿੱਚ ਉਹਨਾਂ ਦੇ ਮਸਲੇ ਦਾ ਕੋਈ ਹੱਲ ਨਹੀਂ ਕੀਤਾ ਗਿਆ ਤਾਂ ਉਹ ਜਲੰਧਰ ਵਿੱਚ ਇੱਕ ਵੱਡੇ ਪੱਧਰ ਤੇ SSP ਦਫ਼ਤਰ ਦਾ ਘਰਾਓ ਕਰਨਗੇ

ਅੱਜ ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਆਦਮਪੁਰ ਬੜੋ ਜਿਹੜਾ ਆਦਮਪੁਰ ਥਾਣੇ ਚਾਹਾਂ ਪ੍ਰਦਰਸ਼ਨ ਕੀਤਾ ਗਿਆ ਜਿਹੜਾ ਰੱਖਿਆ ਗਿਆ ਸੀਗਾ ਇਹ ਆਦਮਪੁਰ ਹਲਕੇ ਦੇ ਬਖਵਕ ਪਿੰਡਾਂ ਦੇ ਕੁਝ ਮਸਲੇ ਸੀਗੇ ਔਰ ਜਿਹੜਾ ਮਸਲਿਆਂ ਨੂੰ ਲੈ ਕੇ ਜਿਹੜਾ ਮਾਮਲਿਆਂ ਨੂੰ ਲੈ ਕੇ ਅੱਜ ਇਹ ਧਰਨਾ ਪ੍ਰਦਰਸ਼ਨ ਰੱਖਿਆ ਸੀ ਬਹੁਜਨ ਸਮਾਜ ਪਾਰਟੀ ਬੜੋ ਅੱਜ ਉਹਦੇ ਸਵੰਦ ਵਿੱਚ ਅਸੀਂ ਇਹ ਜਿਹੜਾ ਧਰਨਾ ਰੱਖਿਆ ਪਿਆ ਔਰ ਬਖਵਕ ਪਿੰਡਾਂ ਤੋਂ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਵਰਕਰ ਅੱਜ ਇਸ ਧਰਨੇ ਵਿੱਚ ਸ਼ਾਮਲ ਹੋਏ ਕੀ ਕਿਸ ਤਰ੍ਹਾਂ ਦਿੱਤਾ ਪੁਲਿਸ ਪ੍ਰਸ਼ਾਸਨ ਨੂੰ ਲੋਕਾਂ ਨੂੰ ਬੱਕ ਬੱਕ ਜਿਹੜੇ ਮੁੱਦੇ ਸੀ ਬੱਕ ਬੱਕ ਜਿਹੜੇ ਮਾਮਲੇ ਸੀ ਜਿਨ੍ਹਾਂ ਨੂੰ ਲੈ ਕੇ ਤਰਨਾ ਦਿੱਤਾ ਗਿਆ ਸੀਗਾ ਔਰ ਐਸ ਐਚਓ ਸਾਹਿਬ ਨੇ ਉਹ ਸਾਰੇ ਡਿਪਟੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦੇ ਔਰ ਡਿਪਟੀ ਸਾਹਿਬ ਨੇ ਸਾਨੂੰ ਪ੍ਰੋਸ਼ਤਾ ਦਿੱਤਾ ਕਿ 2-3 ਦਿਨ ਦੇ ਵਿੱਚ ਜਿਹੜੇ ਇਹ ਤੁਹਾਡੇ ਸਾਰੇ ਮਤਲੇ ਆ ਇਹਨਾਂ ਨੂੰ ਹੱਲ ਕਰ ਦਿੱਤਾ ਜਾਵੇਗਾ ਅਗਰ ਜੇਕਰ 2-3 ਦਿਨ ਦੇ ਵਿੱਚ ਇਹ ਮਸਲੇ ਹੱਲ ਨਹੀਂ ਹੁੰਦੇ ਤਾਂ ਇੱਕ ਜਵੰਦਰ ਦੇ ਵੱਡੇ ਪੰਦਰ ਤੇ ਗਿਰੰਦਰ ਜ਼ਿਲ੍ਹੇ ਬਣੋ ਇੱਕ ਵੱਡੇ ਪੰਦਰ ਤੇ ਜਿਹੜਾ ਐਸਐਸਪੀ ਦਫ਼ਤਰ ਦਾ ਗਿਰੰਦਰ ਦਾ ਘਰਾਉ ਕੀਤਾ ਜਾਊਗਾ ਅਗਰ ਇਹ ਮਸਲੇ ਹੱਲ ਤੁਹਾਡੇ ਨਹੀਂ ਕੀਤੇ ਜਾਂਦੇ ਤੇ ਜਿਹੜੇ ਮਸਲੇ ਆ ਕਿੰਨੀ ਦੇਰ ਤੋਂ ਚੱਲ ਰਹੇ ਨੇ ਤੁਹਾਡੇ ਇਹ ਤਕਰੀਬਨ ਜਿਹੜੇ ਮਸਲੇ ਕੁਝ ਮਸਲੇ 5-6 ਮਹੀਨੇ ਤੋਂ ਲੈ ਸ਼ਾ ਤੋਂ ਪਹਿਲੋਂ ਵੀ ਚੱਲਦੇ ਆ ਕੁਝ ਜਿਹੜੇ ਮਸਲੇ ਆ 2 ਮਹੀਨੇ ਤੋਂ ਚੱਲਦੇ ਆ ਕੁਝ ਮਸਲੇ ਜਿਹੜੇ ਅੱਜ ਤੋਂ 4 ਦਿਨ ਪਹਿਲੋਂ ਤੇ ਜਿਹੜੇ ਚੱਲਦੇ ਆ